ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਵੈਜ ਕੁਕਿੰਗ ਚੈਨਲ ਦੇ ਵਿੱਚ। ਤੇ ਅੱਜ ਆਪਾਂ ਬਰਸਾਤ ਦੇ ਮੌਸਮ ਨੂੰ ਸਪੈਸ਼ਲ ਇੱਕ recipe ਬਣਾਈ ਆ, ਸਪੈਸ਼ਲ pinni ਕਹਿ ਸਕਦੇ ਆਪਾਂ ਇਹਨੂੰ। ਤੇ ਤੁਸੀਂ ਸਾਰੀ ਵੀਡੀਓ ਦੇਖਿਓ। ਤੇ ਖਾਸ ਆ, ਇਹ ਮੀਂਹ ਦੀਆਂ ਰੁੱਤਾਂ ਦੇ ਵਿੱਚ ਬਣਾਈ ਜਾਂਦੀ ਆ, ਬਹੁਤ ਹੀ ਹੈਲਦੀ ਤੇ ਟੇਸਟੀ ਹੁੰਦੀ ਆ ਤੇ ਇਹਦੇ ਨਾਲ ਇਮਿਊਨ ਸਿਸਟਮ ਵੀ ਆਪਣਾ ਵੱਧਦਾ ਹੈ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਉਹਦੇ ਲਈ ਇੱਕ ਵੱਡੀ ਕੌਲੀ ਆਪਾਂ ਹਰੀ ਮੂੰਗੀ ਦੀ ਲਈ ਹੈ ਜੀ। ਤੇ ਹੁਣ ਆਪਾਂ ਇਹਨੂੰ ਭੁੰਨ ਲਾਂਗੇ ਮੂੰਗੀ ਨੂੰ। ਕੋਈ ਤੇਲ ਤੂਲ ਨਹੀਂ ਪਾਉਣਾ ਜਾਂ ਘਿਓ ਕੁਛ ਨਹੀਂ ਪਾਉਣਾ, ਆਪਾਂ ਬਸ ਐਵੇਂ ਇਹਨੂੰ ਭੁੰਨ ਲੈਣਾ ਹੈ ਸਲੋ ਸਲੋ ਅੱਗ 'ਤੇ। ਆਪਾਂ ਇਹਨੂੰ 5-7 ਮਿੰਟ ਬਿਲਕੁਲ ਮੱਠੀ ਮੱਠੀ ਅੱਗ 'ਤੇ ਭੁੰਨ ਲਿਆ ਜੀ ਆਪਣੀ ਮੂੰਗੀ ਨੂੰ। ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੋ ਜਿਹੀ ਲੱਗੀ ਹੈ ਜੀ। ਜੇ ਚੰਗੀ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਆਪਣੇ ਨਾਲ ਹੋਰ ਵੀ ਭੈਣ ਭਰਾ ਜੁੜ ਸਕਣ। ਤੇ ਆਪਾਂ ਮੂੰਗੀ ਨੂੰ ਥਾਲ ਦੇ ਵਿੱਚ ਕੱਢਤਾ ਹੈ ਤਾਂ ਕਿ ਇਹ ਠੰਡੀ ਹੋ ਜੇ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਇੱਕ ਚਮਚਾ ਘਿਓ ਦਾ ਪਾਇਆ ਦੇਸੀ ਦਾ, ਤੇ ਇਹਦੇ ਵਿੱਚ ਆਪਾਂ ਡਰਾਈ ਫਰੂਟ ਆ ਜਿਹੜੇ ਉਹ ਪਾ ਦਿਆਂਗੇ, ਕਾਜੂ, ਬਦਾਮ ਤੇ ਪਿਸਤੇ ਤੇ ਥੋੜ੍ਹੇ ਜਿਹੇ ਅਖਰੋਟ ਵੀ ਸੀਗੇ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਾਂਗੇ। ਬਸ ਗਰਮ ਕੜਾਹੀ 'ਚ ਹੀ ਭੁੱਜ ਜਾਣਗੀਆਂ ਇਹ, ਅੱਗ ਮਚਾਉਣ ਦੀ ਤਾਂ ਲੋੜ ਹੀ ਨਹੀਂ ਜਿਹਦੇ 'ਚ ਆਪਾਂ ਮੂੰਗੀ ਭੁੰਨੀ ਸੀ ਆਪਣੀ। ਤੇ ਇਹਨਾਂ ਨੂੰ ਆਪਾਂ ਕੱਢ ਕੇ ਪਾਸੇ ਕੌਲੀ ਦੇ ਵਿੱਚ ਰੱਖ ਲਾਂਗੇ। ਤੇ ਹੁਣ ਆਪਾਂ ਜਿਹੜੀ ਮੂੰਗੀ ਸੀਗੀ ਇਹਦੇ ਵਿੱਚ ਆਪਾਂ ਪੰਜ ਪਾ ਲਈਆਂ ਜੀ ਇਲਾਇਚੀਆਂ। ਤੇ ਹੁਣ ਆਪਾਂ ਇਹਨੂੰ ਪੀਸ ਲਾਂਗੇ ਤਾਂ ਬਿਲਕੁਲ ਪਾਊਡਰ ਬਣਾ ਲਾਂਗੇ। ਜਮਾ ਪਾਊਡਰ ਤਾਂ ਇਹਦਾ ਨਹੀਂ ਬਣਦਾ, ਜਿਵੇਂ ਆਪਣੀ ਸੂਜੀ ਨਹੀਂ ਹੁੰਦੀ ਉਵੇਂ ਦਾ ਰਹਿ ਜਾਂਦਾ ਇਹ। ਜਿਵੇਂ ਸੂਜੀ ਹੁੰਦੀ ਹੈ ਥੋੜ੍ਹੀ ਜਿਹੀ ਦਰਦਰੀ ਜਿਹੀ, ਉਵੇਂ ਦਾ ਇਹ ਪਾਊਡਰ ਰਹਿ ਜਾਂਦਾ ਹੈ। ਪਰ ਲੱਡੂ ਇਹਦੇ ਜਾਂ ਪਿੰਨੀਆਂ ਜ਼ਿਆਦਾ ਟੇਸਟੀ ਬਣਦੀਆਂ ਤੇ ਸਪੈਸ਼ਲ ਬਰਸਾਤ ਵਿੱਚ ਹੀ ਬਣਾਈਆਂ ਜਾਂਦੀਆਂ। ਤੇ ਆਪਾਂ ਅੱਧੀ ਕੌਲੀ ਜਿਹੜੀ ਆਪਾਂ ਘਿਓ ਦੀ ਲਈ ਆ। ਵੈਸੇ ਤਾਂ ਆਪਣੀ ਮੂੰਗੀ ਭੁੰਨੀ ਹੋਈ ਸੀ, ਪਰ ਫਿਰ ਵੀ ਥੋੜ੍ਹਾ ਜਿਹਾ ਮਾੜਾ ਮੋਟਾ ਕੱਚਾ ਪਣ ਜਿਹੜਾ ਉਹ ਨਿਕਲ ਜੂਗਾ। ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਘਿਓ ਵੱਧ ਘੱਟ ਪਾ ਲਿਓ ਜਿੰਨਾ ਕੁ ਤੁਹਾਡਾ ਤੁਸੀਂ ਮੂੰਗੀ ਪਾਈ ਹੈ, ਤਾਂ ਕਿ ਆਪਣੇ ਲੱਡੂ ਆ ਉਹ ਵੱਜ ਸਕਣ। ਬਸ ਆਪਾਂ ਇੰਨਾ ਕੁ ਘਿਓ ਪਾ ਲੈਣਾ ਹੈ। ਇਹਦੇ ਵਿੱਚ ਬਹੁਤ ਹੀ ਸੋਹਣੀ ਜਿਹੀ ਖੁਸ਼ਬੂ ਆਉਣ ਲੱਗ ਜਾਂਦੀ ਹੈ। ਤੇ ਹੁਣ ਆਪਾਂ ਧਾਗੇ ਵਾਲੀ ਮਿਸ਼ਰੀ ਪਾਤੀ ਜੀ ਅੱਧੀ ਕੁ ਕੌਲੀ ਇਹਦੇ ਵਿੱਚ। ਤੇ ਡਰਾਈ ਫਰੂਟ ਜਿਹੜੇ ਸੀਗੇ ਆਪਣੇ ਪਾਸੇ ਭੁੰਨ ਕੇ ਰੱਖੇ ਉਹ ਵੀ ਪਾਤੇ ਆਪਾਂ ਵਿੱਚ। 2 ਵੱਡੇ ਚਮਚੇ ਆਪਾਂ ਮਿਲਕ ਪਾਊਡਰ ਦੇ ਲਏ ਆ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਲਾ ਲਾਂਗੇ।
ਬਹੁਤ ਹੀ ਜ਼ਿਆਦਾ ਟੇਸਟੀ ਲੱਡੂ ਤੇ ਹੈਲਦੀ ਵੀ ਹੁੰਦੇ ਆ ਇਹ, ਖਾਣ 'ਚ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ। ਤੇ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਲਿਆ ਜੀ, ਹੁਣ ਆਪਾਂ ਇਹਨਾਂ ਦੇ ਲੱਡੂ ਬੰਨ੍ਹਦੇ ਹਾਂ। ਜੇ ਤੁਹਾਨੂੰ ਵੱਧ ਘੱਟ ਲੱਗੇ ਵੀ ਲੱਡੂ ਨਹੀਂ ਬੰਨੇ ਜਾਂਦੇ, ਤਾਂ ਫਿਰ ਤੁਸੀਂ ਇਹਦੇ ਵਿੱਚ ਹੋਰ ਘਿਓ ਪਾ ਸਕਦੇ ਆ। ਜੇ ਨਹੀਂ ਘਿਓ ਪਾਉਣਾ, ਤੁਸੀਂ ਮਲਾਈ ਵੀ ਪਾ ਸਕਦੇ ਆ। ਤੇ ਹੁਣ ਆਪਾਂ ਸਾਰੇ ਲੱਡੂ ਵੱਟ ਕੇ ਤਿਆਰ ਕਰ ਲਾਂਗੇ। ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੀ ਵੀਡੀਓ ਦੇਖਦੇ ਆ ਜੀ, ਆਪਾਂ ਨੂੰ ਸਪੋਰਟ ਕਰਦੇ, ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ। ਇਸੇ ਤਰ੍ਹਾਂ ਆਪਾਂ ਨੂੰ ਸਪੋਰਟ ਕਰਦੇ ਰਹੋ ਜੀ, ਤਾਂ ਕਿ ਆਪਾਂ ਅੱਗੇ ਵਧ ਸਕੀਏ। ਸਾਰੇ ਲੱਡੂ ਵੱਟ ਕੇ ਆਪਾਂ ਕਰ ਲਿਆ ਜੀ ਤਿਆਰ, ਬਹੁਤ ਹੀ ਟੇਸਟੀ ਲੱਡੂ ਬਣੇ ਸੀ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਜਿਨ੍ਹਾਂ ਜਿਨ੍ਹਾਂ ਨੇ ਆਪਣੀ ਵੀਡੀਓ ਦੇਖੀ, ਉਹਨਾਂ ਦਾ ਧੰਨਵਾਦ ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ recipe ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।